ਬਰਸਾਤਾਂ ਦੇ ਦਿਨਾਂ 'ਚ ਵੀ ਤੇ ਉਸ ਤਰ੍ਹਾਂ ਵੀ 24 ਘੰਟੇ ਰਹਿੰਦਾ ਹੈ। ਸਾਡੇ ਵਾਸਤੇ 24 ਘੰਟੇ ਬਰਸਾਤ ਹੀ ਆ। ਅਸੀਂ ਮੰਗ ਕਰਦੇ ਆ ਵੀ ਸਾਡੀ ਗਲੀ ਬਣੇ, ਨਾਲਾ ਸਾਫ਼ ਹੋਏ ਤੇ ਸੋਤ ਸਫਾਈ ਪੱਧਰੀ ਹੋ ਜਾਏ, ਜਿਸ ਤਰ੍ਹਾਂ ਸਾਰੀਆਂ ਗਲੀਆਂ ਦੇ ਵਿੱਚ ਸ਼ਹਿਰ ਦੀਆਂ 'ਚ, ਗੁਰਦਾਸਪੁਰ ਦੀਆਂ ਵੇਖੋ, ਨਾਲਾ ਗੋਡੇ ਗੋਡੇ ਭਰਿਆ ਹੋਇਆ। ਸਾਡੇ ਬੱਚੇ ਨਿੱਕੇ ਨਿੱਕੇ ਨਾਲੇ 'ਚ ਡਿੱਗਦੇ ਆ, ਗੋਡੇ ਗੋਡੇ ਕੂੜਾ ਆ ਤੇ ਥੋੜਾ ਜਿਹਾ ਕੱਢ ਕੇ ਤੇ ਚਲ ਜਾਂਦੇ ਆ, ਉਹ ਵੀ ਢੇਰ ਲੱਗਾ ਹੋਇਆ ਦਾ। ਦੇਖੋ ਆਣ ਕੇ, ਇੰਨਾ ਮੱਛਰ ਆ, ਬਿਮਾਰੀ ਨਾਲ ਹੀ ਮਰੇ ਪਏ ਆ ਤੇ ਸਾਨੂੰ ਕੋਈ ਸਹੂਲਤ ਨਹੀਂ ਆ, ਕੋਈ ਪ੍ਰਸ਼ਾਸਨ ਨਹੀਂ ਆਂਦਾ। ਵੋਟਾਂ ਜਦੋਂ ਲੈਣ ਆਂਦੇ ਆ, ਉਦੋਂ ਪੈਰੀਂ ਵੀ ਪੈਣ ਨੂੰ ਤਿਆਰ ਹੋ ਜਾਂਦੇ ਆ। ਕਹਿੰਦੇ ਕਿ ਅਸੀਂ ਮਾਫੀਆਂ ਮੰਗਦੇ ਨੇ ਕਿ ਅਸੀਂ ਸਭ ਕੁਝ ਕਰਾਂਗੇ, ਤੇ 5 ਸਾਲ ਬਾਅਦ ਆਣ ਕੇ ਤੇ ਦੇਖੋ ਫੇਰ ਉਹੀ ਹਾਲ ਹੁੰਦਾ ਹੈ। ਕੋਈ ਨਹੀਂ ਸਾਨੂੰ ਸਹੂਲਤ ਹੈਗੀ, ਕਿਸੇ ਵੀ ਕਿਸਮ ਦੀ ਨਹੀਂ ਸਹੂਲਤ।
ਇੱਕ ਤੇ ਗਲੀ ਦੇ ਵਿੱਚ ਪਾਣੀ ਬੜਾ ਖਲੋਂਦਾ, ਉਹਦੇ ਵਿੱਚ ਇੰਨਾ ਮੱਛਰ ਪੈਦਾ ਹੁੰਦਾ, ਡੇਲੀ ਸਾਨੂੰ ਕੱਢਣਾ ਪੈਂਦਾ ਵਾ। ਉਹਦੀ ਸਫਾਈ ਬਿਲਕੁਲ ਨਹੀਂ ਇਹ ਕਰਦੇ। ਉਸ ਤੋਂ ਬਾਅਦ ਨਾਲਾ ਵਾ, ਨਾਲਾ ਦੀ ਦੇਖੋ ਆਣ ਕੇ ਪੂਰਾ ਭਰਿਆ ਹੋਇਆ ਹੈ। ਜਦੋਂ ਬਾਰਿਸ਼ ਦਾ ਪਾਣੀ ਆਂਦਾ, ਸਾਰਾ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ, ਸਾਡੇ ਘਰਾਂ ਦੇ ਵਿੱਚ ਜਾਂਦਾ। ਠੀਕ ਹੈ, ਸਾਨੂੰ ਇਸ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ। ਆਂਦੇ ਨੇ, ਥੋੜਾ ਜਿਹਾ ਕੱਢਦੇ ਨੇ ਤੇ ਚੱਲ ਜਾਂਦੇ ਨੇ। ਆਹ ਦੇਖੋ ਤੁਸੀਂ, 10-10 ਦਿਨ, 15-15, 20-20 ਦਿਨ ਹੋ ਗਏ ਆ, ਦੁਕਾਨ ਦੇ ਅੱਗੇ ਬਾਹਰ ਢੇਰ ਲੱਗਿਆ ਹੋਇਆ। ਕਿਸੇ ਨੇ ਅਜੇ ਤੱਕ, ਆਹ ਲਾਈਟਾਂ ਵੀ ਖੁਦ ਅਸੀਂ ਆਪ ਲਵਾਈਆਂ ਨੇ, ਸਾਰੇ ਮਹੱਲੇ ਵਾਲੇ ਪੈਸੇ ਪਾ ਕੇ ਇੱਥੇ ਲੰਗਰ ਲਾਉਂਦੇ ਆ, ਅਸੀਂ ਸਾਰਾ ਕੁਝ ਕਰਦੇ ਆ, ਪਰ ਸਾਨੂੰ ਸਫਾਈ ਤੇ ਚਾਹੀਦੀ ਨਾ। ਕੋਈ ਪ੍ਰਸ਼ਾਸਨ, ਕੋਈ ਬੰਦਾ ਨਹੀਂ ਇੱਥੇ ਆਂਦਾ। ਠੀਕ ਹੈ ਜੀ, ਇਹ ਨਾਲਾ ਜਿੰਨਾ ਵੀ ਤੁਸੀਂ ਆਣ ਕੇ ਦੇਖੋ, ਇਹ ਟਰਾਈ ਕਰੋ, ਕਿੰਨਾ ਗੰਦ ਪਿਆ ਆ। ਉਹ ਜਦੋਂ ਬਾਰਿਸ਼ ਦਾ ਪਾਣੀ ਆਂਦਾ, ਉਹ ਨਾਲਾ ਤੇ ਨਿਕਲਣ ਦੀ ਬੜੀ ਦੂਰ ਦੀ ਗੱਲ ਆ, ਉਹ ਸਾਰਾ ਹੀ ਪਾਣੀ ਜਿਹੜਾ ਨਾਲੇ ਦਾ, ਉਹ ਬੈਕ ਮਾਰਦਾ, ਸਾਰਿਆਂ ਦੇ ਘਰਾਂ ਵਿੱਚ ਜਾਂਦਾ ਔਰ ਸੀਵਰੇਜ ਬਲੌਕ ਹੋ ਜਾਂਦੇ ਨੇ। ਸਾਨੂੰ ਬਹੁਤ ਪ੍ਰੋਬਲਮ ਆਂਦੀ ਹੈ। ਤੇ ਆਣ ਕੇ ਇਹ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਆਣ ਕੇ ਸਾਡਾ ਕੋਈ ਨਾ ਕੋਈ ਹੱਲ ਕਰਨ, ਠੀਕ ਹੈ। ਔਰ ਉਹਨਾਂ ਦੀ ਬਹੁਤ ਮਿਹਰਬਾਨੀ ਹੋਏਗੀ ਜੇ ਉਹ ਇੱਥੇ ਆਣਗੇ ਤੇ ਸਾਡਾ ਚੈੱਕ ਕਰਨਗੇ ਕੀ ਪ੍ਰੋਬਲਮ ਆਂਦੀ ਆ, ਉਹ ਆਣ ਕੇ ਸਾਨੂੰ ਦੇਖਣ ਤੇ ਸਾਡੇ ਮਹੱਲੇ ਨਿਵਾਸੀ ਵਾਲਿਆਂ ਨੂੰ ਸਾਰਿਆਂ ਨੂੰ ਆਰਾਮ ਦੀ ਜਿਹੜਾ ਸਕੂਨ ਦੀ ਨੀਂਦ ਆਵੇ।
ਇੱਕ ਗੱਲ ਹੋਰ।
ਸਵੱਛ ਭਾਰਤ ਕਾਹਦਾ ਸਰ, ਇੱਥੇ ਆਂਦਾ ਹੀ ਕੋਈ ਨਹੀਂ ਆ, ਠੀਕ ਹੈ ਨਾ। ਇਹਨਾਂ ਦੇ ਆਪਣੇ ਘਰ ਵੇਖ ਲਓ, ਆਪਣੀਆਂ ਗਲੀਆਂ ਵੇਖ ਲਓ, ਆਪਣੇ ਰੋਡ ਵੇਖ ਲਓ, ਸਾਰੇ ਓਕੇ ਆ। ਤੇ ਜਦੋਂ ਸਾਡੇ ਆਂਦੇ ਆ, ਸਾਡੇ ਕੋਈ ਨਹੀਂ ਆ। ਇੱਕ ਹੈਗੀ ਸੜਕ ਜਿਹੜੀ ਪਹਿਲਾਂ ਬਹੁਤ ਖਰਾਬ ਸੀ ਤੇ ਇਹ ਬਣਾਤੀ ਇਹਨਾਂ ਨੇ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਸਾਡੀ ਗਲੀ ਦੇ ਵਿੱਚ ਆਣ ਕੇ ਦੇਖੋ ਕਿੰਨਾ ਪਾਣੀ ਖਲੋਂਦਾ ਬਾਰਿਸ਼ਾਂ ਦਾ। ਜਦੋਂ ਪਾਣੀ ਆਂਦਾ ਨਾ, ਉਹ ਨਾਲੇ ਦਾ ਜਿੰਨਾ ਹੀ ਪਾਣੀ ਆ ਨਾ, ਸਾਰਾ ਓਵਰਫਲੋ ਹੋ ਕੇ ਸਾਰਿਆਂ ਦੇ ਘਰਾਂ ਦੇ ਵਿੱਚ ਜਾਂਦਾ। ਉਹ ਘਰਾਂ ਦੇ ਵਿੱਚ ਬਿਮਾਰੀਆਂ, ਫਿਰ ਹੋਰ ਤੁਸੀਂ ਦੇਖ ਲਓ ਗੰਦ ਮੰਦ ਜੋ ਵੀ ਹੈ, ਸਾਰਾ ਘਰਾਂ ਦੇ ਵਿੱਚ ਆਂਦਾ ਵਾ। ਠੀਕ ਹੈ, ਅਸੀਂ ਇੱਥੇ ਸਾਰੇ ਜਣੇ ਆਣ ਕੇ ਸ਼ਾਮਾਂ ਨੂੰ ਬਹਿੰਦੇ ਹਾਂ, ਕੋਈ ਸਕੂਨ ਲੈਂਦੇ ਹਾਂ, ਹਵਾ ਪਾਣੀ ਦਾ ਸਾਹ ਲੈਂਦੇ ਹਾਂ। ਜਦੋਂ ਸਾਡੇ ਗੰਦ ਹੀ ਲਾਗੇ ਪਿਆ ਰਹੇਗਾ ਤਾਂ ਸਾਨੂੰ ਹਵਾ ਤੇ ਪਾਣੀ ਕਿੱਥੋਂ ਸਾਫ਼ ਆਏਗਾ? ਠੀਕ ਹੈ, ਬਿਮਾਰੀਆਂ ਜ਼ਿਆਦਾ ਆਣਗੀਆਂ। ਸਾਰੇ ਤਾਂ ਸਾਡੇ ਮਹੱਲੇ ਦੇ ਜਿੰਨੇ ਵੀ ਆ ਨਾ, ਕਿਸੇ ਨੂੰ, ਹਰ ਇੱਕ ਨੂੰ ਬਿਮਾਰੀ ਆ, ਹਰ ਇੱਕ ਨੂੰ ਬਿਮਾਰੀਆਂ ਲੱਗੀਆਂ ਹੋਈਆਂ। ਤੁਸੀਂ ਇਹ ਦੇਖ ਲਓ, ਚੇਅਰ ਦੇਖ ਲਓ, ਇਹਨਾਂ ਵੱਲ ਦੇਖ ਲਓ, ਆਂਟੀ ਵੱਲ ਦੇਖ ਲਓ, ਇਹਨਾਂ ਵਿਚਾਰਿਆਂ ਨੇ ਸ਼ਾਮ ਨੂੰ ਆਣ ਕੇ ਇੱਥੇ ਬਹਿਣਾ ਹੁੰਦਾ, ਠੀਕ ਹੈ। ਉਹ ਗੰਦ ਦਾ ਢੇਰ ਪਿਆ ਸਾਹਮਣੇ, ਉਹ ਗੰਦ ਦਾ ਢੇਰ ਪਿਆ, ਨਾਲਾ ਪੂਰਾ ਬੰਦ ਪਿਆ, ਇਹ ਗਲੀਆਂ ਬੰਦ ਪਈਆਂ, ਪਾਣੀ ਬੰਦ ਪਿਆ, ਮੱਛਰ ਧੜੀ ਧੜੀ ਦਾ ਇੱਥੇ ਖਲੋਤਾ ਹੋਇਆ, ਠੀਕ ਹੈ ਨਾ।
ਆ ਪਿੱਛੇ ਵੀ ਆ ਦੇਖੋ, ਆ ਢੇਰ ਲੱਗਿਆ, ਠੀਕ ਹੈ ਨਾ? ਆ ਦੇਖੋ, ਇਹਦੇ ਸਾਰਿਆਂ ਨੇ, ਮਹੱਲੇ ਵਾਲਿਆਂ ਸਾਰਿਆਂ ਨੇ ਬਹਿਣਾ ਨਾ, ਕੋਈ ਆਣ ਕੇ ਤੇ ਪ੍ਰਸ਼ਾਸਨ ਆਣ ਕੇ ਕੋਈ ਨਹੀਂ, ਕੁਛ ਨਹੀਂ ਦੇਖਦਾ ਪਿਆ।
ਭਾਜੀ, ਸਾਨੂੰ ਨਾਲੇ ਦੀ ਬਹੁਤ ਪ੍ਰੋਬਲਮ ਆ। ਬਾਕੀ ਗਲੀ ਵਿੱਚ ਪਾਣੀ ਆ ਰਿਹਾ ਬਹੁਤ ਜ਼ਿਆਦਾ। ਇਹ ਰਾਮਲੀਲਾ ਗਰਾਊਂਡ ਆ ਸਾਡੇ ਇੱਥੇ, ਪੂਜਾ ਪਾਠ ਹੁੰਦਾ ਬਹੁਤ ਜ਼ਿਆਦਾ, ਤੇ ਇਸ ਵਕਤ ਇੱਥੇ ਬਹੁਤ ਨਰਕ ਪਿਆ ਹੋਇਆ ਵਾ। ਲਾ ਬੋਲਦਾ ਸਾਡੇ।
ਕਿੰਨੇ ਸਾਲਾਂ ਤੋਂ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਤੇ ਸਾਨੂੰ 30 ਸਾਲ ਤੋਂ ਹੀ ਆ ਨਾਲੇ ਦੀ।
ਤੇ ਹੁਣ ਪ੍ਰਸ਼ਾਸਨ ਵੱਲੋਂ?
ਉਧਰੋਂ ਕੋਈ ਸਾਨੂੰ ਸਹੂਲਤ ਨਹੀਂ ਹੈਗੀ, ਕੋਈ ਨਹੀਂ ਆ ਰਿਹਾ। ਹਾਂ, ਕੂੜਾ ਬਹੁਤ ਆ, ਨਾਲ ਭਰਿਆ ਹੋਇਆ ਵਾ ਸਾਡੇ, ਨਾਲਾ ਕੱਢ ਕੇ ਚਲੇ ਗਏ, ਕੋਈ ਲੈ ਕੇ ਨਹੀਂ ਜਾ ਰਿਹਾ।
ਜਿੱਦਾਂ ਬਰਸਾਤਾਂ ਦੇ ਦਿਨ ਆ, ਫਿਰ ਆਉਣ ਜਾਣ
ਹਾਂਜੀ, ਬਹੁਤ ਮੁਸ਼ਕਲ, ਹਾਂਜੀ, ਬਹੁਤ ਮੁਸ਼ਕਲ, ਸਾਰੇ ਮਹੱਲੇ ਨੂੰ ਮੁਸ਼ਕਲ ਆ। ਪਾਣੀ ਸਾਰਾ ਨਾਲੇ ਥਾਣੀ ਗਲੀ ਚ ਆ ਰਿਹਾ ਵਾ ਸਾਡੀ ਪਿੱਛੋਂ ਦੀ।
ਕੀ ਮੰਗ ਕਰਦੇ ਹੋ?
ਹਾਂਜੀ, ਸੱਪ ਵਗੈਰਾ ਬਹੁਤ ਘੁੰਮਦੇ। ਬਸ ਅਸੀਂ ਆਹੀ ਮੰਗ ਕਰਦੇ ਹਾਂ ਕਿ ਜਰਾ ਸਾਫ਼ ਸਫਾਈ ਹੋ ਜੇ, ਨਾਲਾ ਸਾਫ਼ ਹੋ ਜੇ, ਗਲੀ ਸਾਡੀ ਬਣ ਜੇ। ਤੇ ਇਹ ਗੰਦ ਪਿਆ ਨਾ, ਰਾਮਲੀਲਾ ਗਰਾਊਂਡ 'ਚ ਗੰਦ ਪਿਆ ਹੋਇਆ ਜਰਾ, ਰਾਮਲੀਲਾ ਲੱਗਦੀ ਜਿੱਥੇ, ਉਹ ਚੁਕਵਾ ਦਿਓ ਬਸ, ਬਹੁਤ ਜ਼ਿਆਦਾ। ਬਾਕੀ ਨਾਲੇ ਦਾ ਪਾਣੀ ਸਾਰਾ ਇੱਧਰ ਨੂੰ ਗਲੀਆਂ 'ਚ ਘਰ ਘਰ ਆ ਰਿਹਾ, ਸਾਰਿਆਂ ਦੇ ਘਰਾਂ 'ਚ ਆ ਰਿਹਾ। ਅਗਰ ਨਹੀਂ ਤੇ ਆ ਕੇ ਦੇਖ ਲਓ, ਆ ਕੇ, ਆਪੇ ਆ ਕੇ ਦੇਖੋ। ਹਾਂਜੀ, ਸੱਪ ਬਹੁਤ ਆ ਰਹੇ ਆ। ਅਸੀਂ ਛੋਟੇ ਛੋਟੇ ਬੱਚੇ ਆ ਸਾਡੇ, ਸਾਨੂੰ ਬਹੁਤ ਪ੍ਰੋਬਲਮ ਆ।